ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅੱਠ ਪੋਹ ਹੈ। ਅੱਜ ਦੇ ਦਿਨ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਜੋ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਲੜਦੇ ਲੜਦੇ ਗੁਰੂ ਸਾਹਿਬ ਜੀ ਦੇ ਸਿੱਖ ਤਾਂ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਅੱਜ ਦੇ ਦਿਨ ਅੱਠ ਪੋਹ ਨੂੰ ਚਮਕੌਰ ਗੜੀ ਦੇ ਵਿੱਚ ਸ਼ਹੀਦੀਆਂ ਪਾ ਗਏ ਸੀਗੇ। ਇਸ ਦਿਨ ਸਾਨੂੰ ਜਿਹੜਾ ਇਹ ਕਦੀ ਵੀ ਇਹ ਦਿਨ ਭੁੱਲਣ ਵਾਲਾ ਨਹੀਂ ਆ, ਜਦੋਂ ਵੱਡੇ ਸਾਹਿਬਜ਼ਾਦੇ ਜਿਹੜੇ ਸ਼ਹੀਦੀਆਂ ਪਾ ਗਏ ਸੀ। ਸਾਨੂੰ ਇਸ ਦਿਨ ਨੂੰ ਯਾਦ ਕਰਕੇ ਤੇ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ, ਉਸ ਸਿਦਕ ਨੂੰ ਜਿਹੜਾ ਯਾਦ ਕਰਨਾ ਚਾਹੀਦਾ। ਸਾਡੇ ਵਿੱਚ ਤਾਂ ਇੱਕ ਕਿਣਕਾ ਸਿਦਕ ਦਾ ਨਹੀਂ ਰਹਿ ਗਿਆ। ਗੁਰੂ ਜੀ ਦੇ ਸਾਹਿਬਜ਼ਾਦਿਆਂ ਨੇ ਚਿਹਰੇ ਲੁਸ-ਲੁਸ ਕਰਦੇ, ਚਿਹਰੇ ਤੇ ਨੂਰ ਜਿਹੜਾ ਉਹ ਤੱਕਿਆ ਨਹੀਂ ਸੀ ਜਾਂਦਾ। ਜਵਾਨੀ ਦੀ ਉਮਰ ਤਾਂ ਗੁਰੂ ਸਾਹਿਬ ਜੀ ਦੇ ਬੱਚਿਆਂ ਨੇ ਸੀ ਨਹੀਂ ਸੀ ਕੀਤਾ। ਸ਼ਹੀਦੀਆਂ ਪਾਉਣ ਲੱਗਿਆਂ ਉਹਨਾਂ ਨੇ ਆਪਣੀਆਂ ਉਹ ਕੀਮਤੀ ਜਾਨਾਂ ਦੀ ਪਰਵਾਹ ਨਹੀਂ ਕੀਤੀ, ਆਉਣ ਵਾਲੀ ਨਸਲ ਜਿਹੜੀ ਆ ਉਹਨੂੰ ਸਿਹਤ ਦੇਣ ਵਾਸਤੇ। ਪਰ ਅਸੀਂ ਤਾਂ ਇਹ ਸਭ ਭੁੱਲੀ ਜਾ ਰਹੇ ਹਾਂ। ਬੱਚੇ ਸਾਡੇ ਜਿਹੜੇ ਉਹ ਮੋਨੇ ਆ, ਅੰਮ੍ਰਿਤ ਨਹੀਂ ਛਕ ਰਹੇ। ਬੱਚਿਆਂ ਨੂੰ ਇਤਿਹਾਸ ਜ਼ਰੂਰ ਆਪਾਂ ਦੱਸਿਆ ਕਰੀਏ ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਸਿੱਖੀ ਨਾਲ ਜੁੜ ਸਕਣ, ਕਿਉਂਕਿ ਸਾ ਸਾਡੇ ਵੱਡਿਆਂ ਨੇ ਬਹੁਤ ਹੀ ਸ਼ਹਾਦਤਾਂ ਦਿੱਤੀਆਂ ਨੇ। ਗਿਣਨ ਲੱਗੀਏ ਤਾਂ ਸ਼ਾਇਦ ਸਾਡੀ ਜ਼ੁਬਾਨ ਜਿਹੜੀ ਉਹ ਖਤਮ ਹੋ ਜੂਗੀ, ਪਰ ਸਿੱਖਾਂ ਦੀ ਜਿਹੜੀ ਉਹ ਸ਼ਹਾਦਤ ਸਾਡੇ ਵੱਡਿਆਂ ਦੀਆਂ ਜਿਹੜੀਆਂ ਉਹ ਨਹੀਂ ਖਤਮ ਹੋਣਗੀਆਂ। ਇੰਨਾ ਵੱਡਾ ਇਤਿਹਾਸ ਆ ਸਾਡੇ ਸ਼ਹੀਦਾਂ ਦਾ, ਵੱਡਿਆਂ ਦਾ। ਤਾਂ ਉਹਦੇ ਵਿੱਚ ਸਾਰੇ ਹੀ ਸ਼ਹੀਦਾਂ ਦੇ ਇਤਿਹਾਸ ਵਿੱਚ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਇੱਕ ਵੱਖਰਾ ਇਤਿਹਾਸ ਆ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਜਲਾਲ ਚਿਹਰੇ 'ਤੇ, ਤਾਂ ਸਿੱਖੀ ਨੂੰ ਉਹਨਾਂ ਨੇ ਸਵੀਕਾਰ ਕੀਤਾ, ਰੱਬ ਦੇ ਭਾਣੇ ਨੂੰ ਉਹਨਾਂ ਨੇ ਮੰਨਿਆ, ਤਾਂ ਉਹਨਾਂ ਨੇ ਆਪਣਾ ਜਿਹੜਾ ਮਨ ਨਹੀਂ ਡੋਲਿਆ, ਅਡੋਲ ਖੜ੍ਹੇ ਰਹੇ ਸਿਦਕ ਅਤੇ ਦ੍ਰਿੜਤਾ ਦੇ ਨਾਲ। ਤਾਂ ਸਾਨੂੰ ਆਪਣੇ ਇਹਨਾਂ ਸ਼ਹੀਦਾਂ ਤੋਂ ਕੁਝ ਸਿੱਖਣਾ ਚਾਹੀਦਾ ਕਿ ਇੱਕ ਕਿਣਕਾ ਹੀ ਵਾਹਿਗੁਰੂ ਸਾਡੀ ਝੋਲੀ ਪਾ ਦਿਓ, ਤਾਂ ਕਿ ਅਸੀਂ ਆਪਣੇ ਜਿਹੜੇ ਗੁਨਾਹ ਅਤੇ ਪਾਪ ਆ ਉਹ ਅਸੀਂ ਨਾ ਕਰ ਸਕੀਏ ਜਿਹੜੇ ਅਸੀਂ ਕਰਦੇ ਹਾਂ। ਵਾਹਿਗੁਰੂ ਕਿਰਪਾ ਕਰੋ। ਤਾਂ ਅੱਜ ਦੇ ਦਿਨ ਵੱਡੇ ਸਾਹਿਬਜ਼ਾਦੇ ਚਮਕੌਰ ਗੜੀ ਦੇ ਵਿੱਚ ਸ਼ਹੀਦੀ ਪਾ ਗਏ ਸੀਗੇ। ਨਾਲ ਹੀ ਸਿੱਖ ਜਿਹੜੇ ਸੀਗੇ, ਬੜੇ ਗੁਰੂ ਸਾਹਿਬ ਜੀ ਦੇ ਪਿਆਰੇ ਪਿਆਰੇ ਸਿੱਖ ਸੀ ਜਿਹੜੇ ਸ਼ਹੀਦੀਆਂ ਪਾ ਗਏ। ਗੁਰੂ ਸਾਹਿਬ ਉਹਨਾਂ ਦੇ ਮੱਥੇ ਚੁੰਮਦੇ ਰਹੇ ਰਾਤ, ਤਾਂ ਉਹਨਾਂ ਵੱਲੇ ਤੱਕਦੇ ਰਹੇ, ਤਾਂ ਉਹਨਾਂ ਦੀ ਜਿਹੜੀਆਂ ਦਸਤਾਰਾਂ ਸੀ ਉਹਨਾਂ ਨੂੰ ਜਿਹੜੀਆਂ ਢਿੱਲੀਆਂ ਹੋਈਆਂ ਸੀ ਸੁੱਤਿਆਂ ਪਿਆਂ ਦੀਆਂ, ਉਹ ਵੀ ਉਹ ਕੱਸਦੇ ਰਹੇ ਕਿ ਅੱਜ ਜਿਹੜੀ ਇਹ ਸੁੱਤੇ ਆ ਜਾਂ ਇਹ ਰੈਸਟ, ਮਤਲਬ ਕਿ ਰੈਸਟ ਕਰਦੇ ਪਏ ਆ ਅਤੇ ਸਵੇਰੇ ਇਹਨਾਂ ਨੇ ਸ਼ਹੀਦ ਹੋ ਜਾਣਾ, ਕਿਤੇ ਇਹਨਾਂ ਦੀਆਂ ਦਸਤਾਰਾਂ ਨਾ ਢਿੱਲੀਆਂ ਹੋ ਜਾਣ। ਦੇਖੋ ਗੁਰੂ ਸਾਹਿਬ ਕੈਸੀ ਕਿਰਪਾ ਕਰਦੇ ਆ, ਕਦੀ ਉਹਨਾਂ ਦੇ ਪੈਰਾਂ ਵੱਲੇ ਆਣ ਕੇ ਉਹਨਾਂ ਦੇ ਪੈਰਾਂ ਨੂੰ ਦਬਾਉਂਦੇ ਆ, ਸਿੱਖਾਂ ਦਿਆਂ ਨੂੰ, ਆਪਣੇ ਪਿਆਰੇ ਬੱਚਿਆਂ ਦਿਆਂ ਨੂੰ, ਕਿ ਕਿਤੇ ਇਹਨਾਂ ਨੂੰ ਕੋਈ ਮੁਸ਼ਕਲ ਨਾ ਆ ਜਾਏ, ਸਵੇਰੇ ਇਹਨਾਂ ਨੇ ਸ਼ਹੀਦ ਹੋ ਜਾਣਾ। ਤੋ ਸੋ ਅੱਜ ਦੇ ਦਿਨ ਸਾਡੇ ਬਹੁਤ ਹੀ ਜਿਹੜੇ ਸਿੱਖ ਆ, ਗੁਰੂ ਸਾਹਿਬ ਜੀ ਦੇ ਬੱਚੇ, ਉਹ ਸ਼ਹੀਦ ਹੋਏ, ਤਾਂ ਪਿਆਰੇ ਬੱਚੇ ਸਾਹਿਬਜ਼ਾਦੇ ਵੀ ਨਾਲ ਹੀ ਸ਼ਹੀਦੀਆਂ ਜਿਹੜੀਆਂ ਉਹ ਪਾ ਗਏ ਸੀਗੇ। ਤਾਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੀਏ, ਤਾਂ ਵਾਹਿਗੁਰੂ ਦਾ ਨਾਮ ਜਪੀਏ, ਤਾਂ ਪਰਮਾਤਮਾ ਦੇ ਅਗਾੜੀ ਅਰਦਾਸ ਕਰੀਏ ਕਿ ਪਰਮਾਤਮਾ ਸਾਡੇ ਬੱਚਿਆਂ ਨੂੰ ਵੀ ਮੱਤ, ਬੁੱਧ, ਸਿਦਕ ਬਖਸ਼ੋ, ਆਪਣੇ ਚਰਨਾਂ ਦੇ ਨਾਲ ਲਾਓ, ਬਾਣੀ ਬਾਣੇ ਦੇ ਨਾਲ ਜੋੜੋ, ਬਾਣੀ ਵਿੱਚ ਪੂਰੇ ਰਹਿਣ, ਬਾਣੀ ਨਾਲ ਜੁੜਨ, ਗੁਰੂ ਘਰ ਦੀ ਸੇਵਾ ਕਰਨ। ਅੱਜ ਦੇ ਦਿਨ ਮੈਂ ਅਰਦਾਸ ਕਰਦੀ ਹਾਂ ਕਿ ਸਾਰੇ ਸੰਸਾਰ ਦੇ ਬੱਚਿਆਂ ਨੂੰ ਵਾਹਿਗੁਰੂ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾ ਬਖਸ਼ੋ, ਬਾਣੀ ਬਾਣੇ ਨਾਲ ਜੋੜੋ, ਸਾਰੇ ਸਿੱਖ ਬਣਨ ਤੇ ਗੁਰੂ ਘਰ ਦੀ ਜਿਹੜੀ ਉਹ ਚਾਕਰੀ ਕਰ ਸਕਣ। ਐਵੇਂ ਰਾਹੇ ਕਰਾਏ ਬੱਚੇ ਜਿਹੜੇ ਪਏ ਆ ਨਸ਼ਿਆਂ ਦੀ ਦਲਦਲ 'ਚ, ਹੋਰ ਵੀ ਬਹੁਤ ਹੀ ਜਿਹੜੇ ਪੁੱਠੇ ਕਰਮ ਉਹਨਾਂ ਦੇ ਵਿੱਚ ਜਿਹੜੇ ਉਹ ਜੁੜੇ ਪਏ ਆ, ਉਹਨਾਂ ਤੋਂ ਉਹਨਾਂ ਨੂੰ ਮੁਕਤ ਕਰੋ, ਕੁਰਾਹੇ ਪਿਆਂ ਨੂੰ ਰਾਹੇ ਪਾਓ। ਹੇ ਪਰਮਾਤਮਾ, ਮੇਰੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸ਼ਮੇਸ਼ ਪਿਤਾ ਜੀ, ਸਾਰਿਆਂ 'ਤੇ ਕਿਰਪਾ ਕਰੋ, ਤਾਂ ਆਪਣੇ ਚਰਨਾਂ ਨਾਲ ਲਾਓ, ਨਾਮਦਾਨ ਬਖਸ਼ੋ, ਬਾਣੀ ਬਾਣੇ ਨਾਲ ਜੋੜੋ। ਮੇਰੇ ਕੋਲੋਂ ਗੁਰੂ ਜੀ ਦੀ ਮਹਿਮਾ ਗਾਉਂਦਿਆਂ ਜੇ ਕੋਈ ਗਲਤੀ ਹੋ ਗਈ ਤਾਂ ਮੈਨੂੰ ਨਿਮਾਣੀ ਨੂੰ ਮਾਫ ਜ਼ਰੂਰ ਕਰਿਓ, ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਬਹੁਤ ਵਾਰੀ ਕਹਿ ਚੁੱਕੀ ਹਾਂ ਕਿ ਮੇਰੀ ਕੋਈ ਔਕਾਤ ਨਹੀਂ ਹੈਗੀ। ਤਾਂ ਵਾਹਿਗੁਰੂ ਜੀ ਕਿਰਪਾ ਕਰੋ, ਕਿਰਪਾ ਕਰੋ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ, ਕਿਉਂਕਿ ਅਸੀਂ ਇੰਨੇ ਕੀ ਕਹਿ ਸਕਦੇ ਹਾਂ ਕਿ ਗੁਣਾਂ ਵਾਲੇ ਨਹੀਂ ਹੈਗੇ ਕਿ ਤੁਹਾਡਾ ਗੁਣ ਗਾ ਸਕੀਏ। ਤਾਂ ਵਾਹਿਗੁਰੂ ਕੋਸ਼ਿਸ਼ ਜ਼ਰੂਰ ਕਰਦੇ ਕਿ ਵਾਹਿਗੁਰੂ ਨਾਲ ਜੁੜੀਏ ਅਤੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਵੀ ਕਰਦੇ ਕਿ ਵਾਹਿਗੁਰੂ ਸਾਨੂੰ ਆਪਣਿਆਂ ਚਰਨਾਂ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।